ਅੱਜ ਇੱਕ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ ਜਿੱਥੇ ਜਿੰਮਤ ਤੋਂ ਪੁੱਛੇ ਕਰ ਲਓ ਪਲੀਜ਼ ਜਿੱਥੇ 113 ਪੰਚਾਇਤਾਂ ਨੇ ਜੁੱਤ ਨਸ਼ਿਆਂ ਦੇ ਵਿਰੁੱਧ ਜਿਹੜੀ ਕੈਂਪੇਨ ਚੱਲ ਰਹੀ ਹੈ ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਤੋਂ ਆਇਆ ਕਿ ਇਹ ਲੜਾਈ ਸਾਡੀ ਲੜਾਈ ਹੈ ਅਸੀਂ ਪੁਲਿਸ ਦੇ ਨਾਲ ਮੋਢਾ ਹੀ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ ਪੁਲਿਸ ਤੋਂ ਅੱਗੇ ਹੋ ਕੇ ਲੜਾਈ ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿ ਨਹੀਂ ਦੇਣਾ ਨੰਬਰ ਨਸ਼ਾ ਪੰਜਾਬ ਚ ਰਹਿ ਨਹੀਂ ਦੇਣਾ ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦਵਾਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ ਉਹਨਾਂ ਨੂੰ ਵਾਪਸ ਲਿਆਵਾਂਗੇ ਉਹਨੂੰ ਰੀਹੈਬਿਲੀਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ 113 ਪੰਚਾਇਤਾਂ ਨੇ ਚੇਤਾਵਨੀ ਦਿੱਤੀ ਹੈ ਵੀ ਖਬਰਦਾਰ ਹੁਣ ਲੋਕਾਂ ਨੇ ਫੈਸਲਾ ਕਰ ਲਿਆ ਲੋਕਾਂ ਨੇ ਫੈਸਲਾ ਕਰ ਲਿਆ ਏ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ ਹੁਣ ਲੋਕਾਂ ਦੀ ਲੜਾਈ ਹੈ ਜਦੋਂ ਕੋਈ ਵੀ ਕੈਂਪੇਨ ਲੋਕ ਪਲੇਅਰ ਦਾ ਰੂਪ اختیار ਕਰਦੀ ਹੈ ਉਹ ਹਮੇਸ਼ਾ ਕਾਮਯਾਬ ਹੁੰਦੀ ਹੈ ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਹੈ ਜਿਹੜੀ ਐਸਐਸਪੀ ਸਰਫਰਾਜ਼ ਆलम ਤੇ ਉਹਨਾਂ ਦੇ ਐਸਪੀ ਸੁਪਾਨ ਤੇ ਬਾਕੀ ਦੀ ਐਸਪੀ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਇੰਨਾ ਅੱਛਾ ਪ੍ਰਬੰਧਾ ਕੀਤਾ ਤੇ ਇਹ ਉਮੀਦ ਵੀ ਕਰਦਾ ਹੈ ਕਿ ਇਹ ਕੈਂਪੇਨ ਇਹ ਇੱਕ ਦਿਨ ਦੀ ਕੈਂਪੇਨ ਨਹੀਂ ਜੱਟਕਰ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ ਕਿ ਜਦ ਕੇ ਇਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਹੈ ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਰਾ ਪੰਜਾਬੀ ਨਸ਼ਈ ਹੈ ਉਹ ਜਿਹੜਾ ਅਸੀਂ ਏ ਧੋਣਾ ਉਹ ਧੋਣਾ ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਆਵੇ ਸਰ ਬਰਨਾਲਾ ਪੋਸਟ ਉਹ ਵਧੀਆ ਕੰਮ ਕਰੇ ਕੀ ਜਿਹੜੀ ਆ ਉਹਦੇ ਚ ਕੀ ਹੈ ਨੰਬਰ 1 ਜਿਹੜੇ ਜਿਹੜੇ ਨਸ਼ਈ ਆ ਨਸ਼ਈਆਂ ਨੂੰ ਰੀਹੈਬਿਲੀਟੇਟ ਜਿਹੜੇ ਕਿ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਉੱਥੇ ਪਹੁੰਚਾਇਆ ਜਾਵੇ ਪਿੰਡਾਂ ਦੇ ਸਹਿਯੋਗ ਨਾਲ ਪਹੁੰਚਾਇਆ ਜਾਵੇ ਜਿਹੜੇ ਨਸ਼ੇ ਦੇ ਤਸਕਰ ਆ ਉਹਨਾਂ ਨੂੰ ਜ਼ਿਲ੍ਹਾ ਦੇ ਵਿੱਚ ਬੰਦ ਕੀਤਾ ਜਾਵੇ ਜਿਹੜੀ ਪਾਪ ਦੀ ਦੇਪੂ ਦਾ ਦੇ ਖੂਨ ਪਸੀਨੇ ਦੀ ਕਮਾਈ ਆ ਜਿਹੜੀ ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਆ ਉਹ ਜਿਹੜੀ ਹੈ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ ਜਿਹੜੀਆਂ ਪਟਿਆਲਾ ਬਰਨਾਲਾ ਸੂ ਮਲੇਰਕੋਟਲਾ ਸਾਰੇ ਚ ਵੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ ਫਿਰ ਇਹਦੇ ਚ ਅੱਗੇ ਪ੍ਰੋਵੀਜ਼ਨ ਆ ਪਿੰਟ ਐਂਡ ਡੀਪੀਐਸ ਜਿਹੜਾ ਕਿ ਉਹਨਾਂ ਨੂੰ ਜਿਹੜੇ ਤੁਸੀਂ ਹੁਣ ਦੇਖਿਆ ਜੇ ਰੀਸੈਂਟਲੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਹੈ ਜਿਹੜਾ ਉਹ ਦੇ ਵਿੱਚੋਂ ਉਹਨੂੰ ਆਸਾਮ ਜੇਲ੍ਹ ਦੇ ਵਿੱਚ ਟਰਾਂਸਫਰ ਹੋਇਆ ਜਿਹੜੇ ਡਰੱਗ ਵਿਚੋਂ ਤੋਂ ਫੇਰ ਬਾਜ਼ਨੀ ਆਉਂਦੇ ਤੇ ਉਹਨਾਂ ਨੂੰ ਵੀ ਇਹ ਇਸ ਗੱਲ ਦਾ ਸਮਝਣਾ ਚਾਹੀਦਾ ਹੈ ਪਾਪ ਦੀ ਕੀਤੀ ਕਮਾਈ ਲੋਕਾਂ ਦੀਆਂ ਲਾਸ਼ਾਂ ਤੇ ਕੀਤੀ ਲੋਕਾਂ ਨੂੰ ਪੰਗੀ ਪੋਸਤੀ ਬਣਾ ਕੇ ਲੋਕਾਂ ਨੂੰ ਕਿਰਾਏ ਪਾ ਕੇ ਧੀਆ ਦੇ ਜਿਹੜੇ ਆ ਉਹ ਸਵਾਗ ਆੜ ਕੇ ਕੋਈ ਬੰਦਾ ਖੁਸ਼ ਨਹੀਂ ਰਹਿ ਸਕਦਾ ਸੁਖੀ ਨਹੀਂ ਰਹਿ ਸਕਦਾ ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਢਾਹ ਢੇਰੀ ਹੋ ਰਹੀਆਂ ਤੇ ਜਿਹੜੀਆਂ ਸੋਚ ਰਹੇ ਹੋ ਵੀ ਪੁਲਿਸ ਦੇ ਹੱਥ ਹੈ ਫਿਰ ਇਹ ਕੈਂਪੇਨ ਕਾਮਯਾਬ ਨਹੀਂ ਹੋਣੀ ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੈਂਪੇਨ ਹੈ ਪੁਲਿਸ ਸਾਡੀ ਸਾਥੀ ਹੈ ਇਸ ਕੈਂਪੇਨ ਦੇ ਵਿੱਚ ਉਦੋਂ ਬਿਲਕੁਲ 100% 1% ਨਹੀਂ 100% ਆ ਸਾਡੀ ਦਿੱਲੀ ਸ਼ਹਿਰ ਦਾ ਡਰਗ ਫ੍ਰੀ ਹੋਊਗਾ ਥੈਂਕ ਯੂ